ਪਲਾਟੀਨਾ ਮੋਟਰਸਾਈਕਲ ਆ।
ਦੋ ਜਣੇ ਨੇ।
ਮਰ ਜਾ ਵੀਰੇ, ਪਿੱਛੇ ਨੂੰ ਕਰੀ ਇਹਨੂੰ।
ਬੈਕ ਕਰੀ ਮਾੜੀ ਜੀ।
ਮਾੜੀ ਜਿਹੀ ਕਰੀ ਬੈਕ।
ਮਾੜਾ।
ਨੰਬਰ ਵੀ ਹੈਗਾ।
ਨੰਬਰ ਵੀ ਹੈਗਾ।
ਨੰਬਰ ਹੈਗਾ।
PB।
ਪਿੱਛੇ ਨੂੰ ਕਰੀ ਵੀਰੇ।
ਆਹੀ ਆ।
ਕਿਤੇ ਜਾਂਦੇ ਆ ਬੰਦਾ ਆਰਾਮ ਨਾਲ, ਖਰਚ ਕਰਨਾ ਪੈ ਜਾਂਦਾ ਹੈ ਨਾ ਰਸਤੇ 'ਚ, ਬੰਦਾ ਪਰਸ ਚੱਕਦਾ ਲੈ ਜਾਂਦਾ। ਤੂੰ ਹੈ ਨਹੀਂ ਸੀ ਘਰ ਹੈਂ?
ਕੈਮਰੇ ਕੂਮਰੇ ਵੀ ਲੱਗੇ ਹੋਏ ਨੇ?
ਕੈਮਰੇ ਲੱਗੇ ਆ, ਕੈਮਰੇ ਲੱਗੇ ਹੋਏ।
ਦੋ ਤਿੰਨ ਜਣਿਆਂ ਨੇ ਕਿਹਾ ਸੀ, ਹੁਣ ਇਹ ਕਾਕੇ ਨੂੰ ਨਹੀਂ ਪਤਾ ਕਿਹੜੇ ਬੰਦੇ ਆਏ, ਇਹਨੂੰ ਨਹੀਂ ਪਤਾ ਕਿਹੜੇ ਬੰਦੇ ਆਏ।
ਆ ਰਹੀ ਆ ਵੀਡੀਓ।
ਕਮਲੇਸ਼ ਕੌਰ ਹੈ।
ਤੇ ਕਿਹੜੀ ਜਗ੍ਹਾ ਰਹਿੰਦੇ ਹੋ?
ਦਲਬ ਨਗਰ ਜੀ।
ਕੀ ਹੋਇਆ ਜੀ ਜਿਹੜਾ?
ਆਪ ਦੱਸੋ ਨਾ ਵੀ।
ਮੈਂ ਜੀ ਕਮਰੇ 'ਚ ਬੈਠੀ ਪਾਠ ਕਰਦੀ ਸੀ, ਮੈਨੂੰ ਨੀਚੇ ਆਵਾਜ਼ ਦਰਵਾਜ਼ੇ ਦੀ ਸੁਣੀ, ਇੱਕ ਦਰਵਾਜ਼ਾ ਕਿਸੇ ਨੇ ਖੋਲ੍ਹਿਆ, ਉੱਪਰ ਚੜ੍ਹਿਆ ਮੈਂ ਪਾਠ ਗੁਟਕਾ ਸਮੇਤ ਮੈਂ ਇੱਥੇ ਆ ਕੇ ਖੜ ਗਈ। ਮੈਂ ਕਿਹਾ ਦੇਖਾਂ ਕੌਣ, ਕਿਹਨੇ ਕੁੰਡਾ ਖੋਲ੍ਹ ਖੜਕਾਇਆ ਸਾਡਾ, ਖੋਲ੍ਹਿਆ ਮਤਲਬ। ਮੈਂ ਦੇਖਿਆ ਤਾਂ ਮੈਨੂੰ ਕਹਿੰਦੇ ਜੀ ਇਹ ਸ਼ੰਟੀ ਦਾ ਘਰ ਹੈ। ਮੈਂ ਕੁੰਡਾ ਨਹੀਂ ਖੋਲ੍ਹਿਆ ਹਾਲੇ ਆਹ ਉੱਪਰਲਾ। ਮੈਂ ਕਿਹਾ ਜੀ ਸ਼ੰਟੀ ਦਾ ਘਰ ਤਾਂ ਇਹ ਹੈ ਜੀ। ਕਹਿੰਦੇ ਸਾਨੂੰ ਟੂਟੀਆਂ ਨੂੰ ਕਿਹਾ ਹੋਇਆ ਸੀ ਕਈ ਦਿਨਾਂ ਦਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਮੈਂ ਕਿਹਾ ਜੀ ਸਾਡੀ ਟੂਟੀਆਂ ਖਰਾਬ ਸੀਗੀਆਂ। ਫਿਰ ਮੇਰੇ ਨਾਲ ਬਾਥਰੂਮ 'ਚ ਗਏ ਨੇ, ਟੂਟੀਆਂ ਉਹਨੇ ਚੈੱਕ ਕੀਤੀਆਂ ਨੇ, ਕਹਿੰਦੀ ਟੂਟੀ ਖਰਾਬ ਹੈ, ਨਵੀਂ ਪਊਗੀ ਤੁਹਾਡੀ ਟੂਟੀ। ਚਲੋ ਕਹਿੰਦੇ ਆਂਟੀ ਅਸੀਂ ਐਂ ਕਰਦੇ ਆ, ਭਰਾ ਦੀ ਵੀਰੇ ਦੀ ਦੁਕਾਨ ਤੇ ਜਾ ਕੇ ਆਉਂਦੇ ਹਾਂ। ਮੈਂ ਕਿਹਾ ਜਾਇਓ ਕੋਈ ਗੱਲ ਨੀ। ਮੈਂ ਫੇਰ ਪਾਠ ਲੱਗ ਗਈ ਕਰਨ, ਪਾਠ ਕੀਤਾ, ਆਉਂਦੀ ਸਾਰ ਜਦੋਂ ਆਏ ਦੁਕਾਨ ਤੇ ਤਾਂ ਪਹੁੰਚੀ ਨਹੀਂ, ਦੁਕਾਨ ਤੇ ਨਹੀਂ ਪਹੁੰਚੀ, ਉਹਨੀ ਪੈਰੀ, ਉਹਨੀ ਪੈਰੀ ਘਰ ਆ ਗਏ ਜੀ। ਘਰ ਆ ਕੇ ਮੈਨੂੰ ਉਹਨੇ ਕੋਈ ਟੂਟੀ ਨਹੀਂ ਦੇਖੀ, ਕੁਛ ਨਹੀਂ ਦੇਖੀ, ਗੁੱਡੀ ਦੀਆਂ ਟੀ-ਸ਼ਰਟਾਂ ਲਮਕਦੀਆਂ ਸੀ ਦਰਵਾਜ਼ੇ ਪਿੱਛੇ, ਉਹੀ ਚਾਰੇ ਪੰਜੇ ਚੁੱਕ ਕੇ ਆ ਕੇ ਦੋ ਮੇਰੇ ਬਾਹਾਂ ਨੂੰ ਬੰਨ੍ਹਤੀਆਂ, ਦੋ ਤਿੰਨ ਮੇਰੇ ਮੂੰਹ ਨੂੰ ਬੰਨ੍ਹਤੀਆਂ। ਮੈਨੂੰ ਕਹਿੰਦੇ ਬੋਲਣਾ ਨਹੀਂ, ਜੇ ਬੋਲੀ ਤਾਂ ਜਦੇ ਇੱਥੇ ਤੈਨੂੰ ਮਾਰ ਦੇਣਾ। ਫਿਰ ਜਦੇ ਮੇਰੇ ਕੰਨਾਂ ਦੋਨਾਂ ਨੇ ਹੱਥ ਪਾ ਲਏ, ਇੱਕ ਨੇ ਇੱਕ ਜਣਾ ਇੱਧਰ ਵਾਲੀ ਉਤਾਰਨ ਲੱਗ ਗਿਆ, ਇੱਕ ਜਣਾ ਇੱਧਰ ਵਾਲੀ ਉਤਾਰਨ ਲੱਗ ਗਿਆ।
ਇਸ ਤੋਂ ਇਲਾਵਾ ਹੋਰ ਕੀ?
ਹੋਰ ਜੀ ਫੇਰ ਇੱਕ ਨੇ ਬਾਲੀ ਉਤਾਰ ਕੇ ਜੋ ਜੇਬ ਚ ਪਾਈ, ਉਹ ਜਦ ਇਹ ਗੁੱਡੀ ਦੇ ਅਲਮਾਰੀ ਖੋਲ ਕੇ ਪਰਸ ਫੋਲਣ ਲੱਗ ਗਿਆ। ਦੂਜੇ ਨੇ ਜਦੋਂ ਬਾਲੀ ਖੋਲੀ, ਉਹ ਆਹ ਕੱਪ ਬੋਰਡ ਖੋਲਣ ਲੱਗ ਗਿਆ ਰਸੋਈ ਦੇ ਵਿੱਚ। ਉਹ ਜਦੋਂ ਇੱਧਰ ਨੂੰ ਗਿਆ, ਕੱਪ ਬੋਰਡ ਖੋਲਣ ਲੱਗਿਆ, ਮੈਂ ਜਦ ਪੌੜੀ ਭੱਜ ਗਈ ਥੱਲੇ, ਮੈਂ ਗਿਰ ਜਾਣਾ ਸੀ, ਬੱਸ ਮੈਂ ਥੱਲੇ ਚਲੀ ਗਈ ਤੇ ਦਰਵਾਜ਼ਾ ਖੋਲਣ ਲੱਗੀ, ਉਹ ਕੈੜਾ ਸੀਗਾ ਥੋੜੇ ਜਿਹੇ, ਖੁੱਲਿਆ ਨਾ। ਮੇਰੇ ਮਗਰੇ ਉਹ ਭਾਈ ਭੱਜਿਆ, ਫੜ ਕੇ ਮੈਨੂੰ ਫੇਰ ਇੱਧਰ ਨੂੰ ਕਰ ਲਿਆ ਪੌੜੀ ਵੱਲ ਨੂੰ, ਕਹਿੰਦਾ ਤੈਨੂੰ ਮਾਰ ਦਾਂਗੇ ਜੇ ਤੈਂ ਰੌਲਾ ਪਾਇਆ। ਜਿਹੜਾ ਦੂਜਾ ਭਾਈ ਜਿਹੜਾ ਪਰਸ ਫੋਲਦਾ ਸੀ, ਉਹਨੇ ਆ ਕੇ ਮੋਟਰਸਾਈਕਲ ਸਟਾਰਟ ਕਰ ਲਿਆ। ਮੈਂ ਦੂਜਾ ਫਿਰ ਨਾਲੇ ਚੱਲੇ ਗਿਆ। ਮੈਂ ਫਿਰ ਰੌਲਾ ਪਾਇਆ, ਮੈਂ ਮਾਰਤਾ ਮਾਰਤਾ, ਮੈਨੂੰ ਬਚਾ ਲਓ ਬਚਾ ਲਓ, ਮੈਂ ਚੋਰ ਆ ਗਏ, ਚੋਰ ਆ ਗਏ। ਫਿਰ ਇਹ ਚਾਰੇ ਨਿਕਲੇ ਨੇ ਸਾਡੇ ਨਾਲ ਦੇ, ਨਾਲ ਦੇ ਨਿਕਲੇ ਨੇ ਅੰਦਰੋਂ।
ਇਕੱਲੇ ਸੀ ਤੁਸੀਂ ਘਰ ਦੇ ਵਿੱਚ?
ਮੈਂ ਇਕੱਲੀ ਸੀ ਉਸ ਟਾਈਮ, ਜੇ ਗੁੱਡੀ ਗਈ ਸੀ।
ਕਿੰਨੇ ਕਿੰਨੇ ਕੁ ਵਜੇ ਦੀ ਘਟਨਾ ਹੈ?
4:30 ਵਜੇ।
ਤੇ ਪੁਲਿਸ ਨੂੰ ਇਤਲਾਹ ਦਿੱਤੀ?
ਪੁਲਿਸ ਵਾਲਾ ਕਾਕਾ ਆਇਆ ਸੀ ਜੀ, ਆਹ ਆਏ ਸੀ।
ਲੈ ਕੇ ਲਿਖ ਕੇ ਸਾਰਾ ਕੁਛ?
ਹਾਂਜੀ, ਲਿਖ ਕੇ ਲੈ ਗਏ।
ਹੋਰ ਵੀ ਨਾਮ ਆ ਤੁਹਾਡਾ?
ਮੇਰਾ ਨਾਮ ਅਮਨਦੀਪ ਕੌਰ ਹੈ।
ਤੇ ਕਿਹੜੀ ਜਗ੍ਹਾ ਤੇ?
ਮੈਂ ਇੱਥੇ ਸਮਰਾਲੇ ਰਹਿੰਦੀ ਹਾਂ ਜੀ,
ਮੁਹੱਲਾ ਕਿਹੜਾ?
ਦੁਰਲੱਭ ਨਗਰ 'ਚ।
ਤੇ ਕੀ ਹੋਇਆ ਜੀ ਇਸ ਜਗ੍ਹਾ ਤੇ?
ਐਕਚੁਅਲੀ ਮੈਂ ਆਪਣੇ ਪੇਕੇ ਗਈ ਹੋਈ ਹੈਗੀ ਸੀ, ਤਾਂ ਮੈਨੂੰ ਕਾਲ ਆਈ, ਸਾਹਮਣੇ ਸਾਡੇ ਨੇਬਰ ਸੀ ਕਿ ਤੁਹਾਡੇ ਘਰੇ ਇਸ ਤਰ੍ਹਾਂ ਕੋਈ ਦੋ ਬੰਦੇ ਆ ਗਏ ਨੇ ਔਰ ਉਹਨਾਂ ਨੇ ਆ ਕੇ ਤੁਹਾਡੀ ਮੰਮੀ ਦਾ ਫੇਸ ਵਗੈਰਾ ਸਾਰਾ ਬੰਨਿਆ ਹੋਇਆ ਤੇ ਉਹ ਕਾਫੀ ਕੌਨਸ਼ੀਅਸ ਹੈਗੇ ਨੇ, ਵੀ ਬਹੁਤ ਡਰ ਗਏ ਨੇ। ਔਰ ਮੈਂ ਤਾਂ ਫਿਰ ਉਸੇ ਟਾਈਮ ਜਦੋਂ ਘਰ ਆਈ ਤਾਂ ਮੈਨੂੰ ਸਾਰਾ ਕੁਝ ਪਤਾ ਚੱਲਿਆ ਕਿ ਕਿਸੇ ਨੇ ਕਿਹਾ ਕਿ ਅਸੀਂ ਪਲੰਬਰ ਹੈਗੇ ਹਾਂ ਤੇ ਅਸੀਂ ਠੀਕ ਕਰਨ ਆਏ ਹਾਂ ਟੈਪਸ ਤੁਹਾਡੀਆਂ। ਤਾਂ ਮੰਮਾ ਨੇ ਕਿਹਾ ਵੀ ਹਾਂਜੀ, ਸਾਡੀਆਂ ਖਰਾਬ ਹੈਗੀਆਂ ਨੇ, ਤੁਸੀਂ ਆ ਜਾਓ। ਤਾਂ ਉਹ ਦੁਬਾਰਾ ਸ਼ਾਪ ਤੇ ਚਲੇ ਗਏ ਨੇ। ਸ਼ਾਪ ਤੇ ਜਾ ਕੇ ਜਦੋਂ ਮੰਮੀ ਕਹਿੰਦੇ ਉੱਥੇ ਨਹੀਂ ਪਹੁੰਚੇ ਤਾਂ ਉਹ ਕਹਿੰਦੇ ਅਸੀਂ ਸਮਾਨ ਲੈ ਕੇ ਆ ਰਹੇ ਹਾਂ। ਦੁਬਾਰਾ ਘਰ ਆਏ ਤਾਂ ਆ ਕੇ ਮੇਰੀਆਂ ਟੀ-ਸ਼ਰਟਸ ਹੈਗੀਆਂ ਸੀ ਵਾਸ਼ਰੂਮ 'ਚ, ਤਾਂ ਉਹਨਾਂ ਨੇ ਸਾਰੀਆਂ ਟੀ-ਸ਼ਰਟਸ ਲਈਆਂ, ਮੰਮਾ ਦੇ ਦੋ ਤਿੰਨ ਫੇਸ ਨੂੰ ਕਵਰ ਕਰਤਾ ਔਰ ਹੈਂਡ ਨੂੰ ਮੰਮਾ ਦੇ ਟਾਈ ਕਰਕੇ ਰੱਖਿਆ। ਤੇ ਫਿਰ ਉਹ ਕਹਿੰਦੇ ਵੀ ਜੇ ਤੂੰ ਰੌਲਾ ਪਾਇਆ ਤਾਂ ਅਸੀਂ ਤੈਨੂੰ ਮਾਰ ਦਾਂਗੇ। ਹਾਂ, ਫਿਰ ਮੰਮਾ ਦੇ ਦੋਨੋਂ ਪਾਸੋਂ ਬਾਲੀਆਂ ਉਤਾਰ ਲਈਆਂ ਉਹਨਾਂ ਨੇ ਔਰ ਮੇਰੀ ਕਬਰਡ ਦੇ ਵਿੱਚ ਗਏ। ਜਿੱਥੋਂ ਤੱਕ ਸਾਨੂੰ ਲੱਗ ਰਿਹਾ ਵੀ ਕੋਈ ਜਾਣ ਪਛਾਣ ਵਾਲੇ ਹੈਗੇ ਸੀ, ਜਿਨ੍ਹਾਂ ਨੇ ਕਿਸੇ ਹੋਰ ਕਮਰੇ ਦੇ ਵਿੱਚ ਕੁਝ ਨਹੀਂ ਦੇਖਿਆ, ਸਿਰਫ ਮੇਰੇ ਰੂਮ ਦੇ ਵਿੱਚ ਗਏ ਨੇ ਔਰ ਉੱਪਰ ਜਿੱਥੇ ਪਰਸ ਪਏ ਹੁੰਦੇ ਆ ਮੇਰੇ, ਮੋਸਟਲੀ ਮੇਰਾ ਔਰ ਮੰਮੀ ਦਾ ਸਮਾਨ ਮੇਰੀ ਕਬਰਡ 'ਚ ਹੁੰਦਾ ਹੈ, ਉਹੀ ਕਬਰਡ ਦੇ ਵਿੱਚ ਮੇਰੇ ਸਾਰੇ ਪਰਸ ਦੇ ਵਿੱਚ ਜਿੰਨਾ ਕੈਸ਼ ਹੈਗਾ ਸੀ ਉਹ ਸਾਰਾ ਲੈ ਗਏ ਨੇ।
ਕਿੰਨਾ ਕੁ ਤਕਰੀਬਨ ਕੀ ਮਿਸਿੰਗ ਹੈ, ਕਿੰਨਾ ਕੁ ਕੈਸ਼ ਹੋਊਗਾ?
ਮਿਸਿੰਗ ਮੰਮਾ ਦੀਆਂ ਬਾਲੀਆਂ ਨੇ ਤੇ ਇੱਕ ਮੇਰੀ ਰਿੰਗ ਹੈਗੀ ਸੀ ਜੋ ਕਿ ਮੈਂ ਪਰਸ ਦੇ ਵਿੱਚ ਹੀ ਰੱਖੀ ਹੋਈ ਸੀ। ਇੱਕ ਕੈਸ਼ ਮੇਰਾ ਪੂਰਾ, ਮਤਲਬ ਇੱਕ ਪਰਸ ਪੂਰਾ ਫੁੱਲ ਸੀਗਾ, ਉਹਦੀ ਜ਼ਿਪ ਵੀ ਤੋੜ ਗਏ ਨੇ ਤੇ ਉਹਦੇ ਵਿੱਚ ਨੀਅਰ ਅਬਾਊਟ ਮੈਂ ਹਰ ਪਰਸ ਦੇ ਵਿੱਚ 1000 ਟੂ 2000 ਰੱਖਦੀ ਸੀਗੀ।
ਅੰਦਾਜ਼ਨ ਕਿੰਨਾ ਕੁ ਕੈਸ਼ ਹੋਊਗਾ?
ਹਰ ਪਰਸ ਦੀ ਜ਼ਿਪ ਦੇ ਵਿੱਚ ਮੇਰਾ ਹੁੰਦੇ ਸੀਗੇ ਪੈਸੇ, ਵੀ ਕਈ ਕਿਸੇ ਟਾਈਮ ਵੀ ਕੈਸ਼ ਦੀ ਲੋੜ ਪੈ ਸਕਦੀ ਆ। ਬਟ ਜਿਹੜਾ ਮੇਰਾ ਪਿੰਕ ਕਲਰ ਵਾਲਾ ਪਰਸ ਸੀ ਉਹ ਪੂਰਾ ਫਿਲ ਸੀਗਾ ਔਰ ਉਹ ਪੂਰਾ ਖਾਲੀ ਆ ਹੁਣ।
ਜਿਹੜੀ ਤੁਸੀਂ ਆਹ ਟੂਟੀਆਂ ਖਰਾਬ ਹੋਣ ਦੀ ਪਹਿਲਾਂ ਕਿਤੇ ਕੰਪਲੇਂਟ ਵੀ ਕੀਤੀ ਹੈ ਕਿਸੇ ਪਲੰਬਰ ਨੂੰ ਇਸ ਤੋਂ?
ਐਕਚੁਅਲੀ ਹਸਬੈਂਡ ਨੇ 1 ਵੀਕ ਪਹਿਲਾਂ ਕੀਤੀ ਸੀ। ਮੈਂ ਇੱਥੇ ਹੈ ਨਹੀਂ ਸੀ, ਮੈਂ ਆਪਣੇ ਪੇਕੇ ਗਈ ਹੋਈ ਸੀ। ਮੰਮਾ ਕਹਿੰਦੇ ਸੀ ਕਿ ਟੈਪ ਦੀ ਪ੍ਰੋਬਲਮ ਹੈਗੀ ਆ, ਤਾਂ ਉਹਨਾਂ ਨੇ ਪਲੰਬਰ ਨੂੰ ਕਾਲ ਕੀਤੀ ਹੋਈ ਸੀਗੀ।
ਇੱਕ ਹਫ਼ਤਾ ਪਹਿਲਾਂ?
ਹਾਂਜੀ, ਇੱਕ ਹਫ਼ਤਾ ਪਹਿਲਾਂ ਕੀਤੀ ਹੋਈ ਸੀ। ਉਹਨਾਂ ਨੂੰ ਲੱਗਿਆ ਕਿ ਸ਼ਾਇਦ ਉਹ ਵੀ ਠੀਕ ਕਰਨ ਆਏ ਹੈਗੇ ਨੇ।
ਠੀਕ।